ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਬਣਾਉਣ ਲੱਗੇ ਹਾਂ ਖੀਰ ਪੂੜੇ। ਤਾਂ ਮੀਂਹ ਬਹੁਤ ਪੈਂਦਾ ਸੀਗਾ ਕਿ ਸਾਡੇ ਮਨ ਨੂੰ ਲੱਗਾ ਕਿ ਖੀਰ ਪੂੜੇ ਬਣਾਈਏ। ਫਿਰ ਮੀਂਹ ਜ਼ਿਆਦਾ ਉਦੋਂ ਵੀ ਆ ਗਿਆ, ਫਿਰ ਸਾਨੂੰ ਲੱਗਦਾ ਸੀ ਅਸੀਂ ਪਕੌੜੇ ਵੀ ਬਣਾਈਏ, ਪਰ ਅਸੀਂ ਖੀਰ ਪੂੜੇ ਹੀ ਬਣਾਏ। ਹੁਣ ਅਸੀਂ ਤੁਹਾਨੂੰ ਦੱਸਦੇ ਹਾਂ ਕਿਵੇਂ ਕਿਵੇਂ ਬਣਾਉਂਦੇ ਆ, ਤਾਂ ਦੇਖਿਓ ਤੁਸੀਂ। ਹੁਣ ਅਸੀਂ ਲੈ ਲਿਆ ਜੀ ਇੱਕ ਕਿਲੋ ਗੁੜ ਤੇ ਦੋ ਕਿਲੋ ਆਟਾ। ਆਟਾ ਅਸੀਂ ਛਾਣਦੇ ਥੋੜ੍ਹਾ, ਗੁੜ ਨੂੰ ਹੁਣ ਅਸੀਂ ਖੋਰ ਕੇ ਤੇ ਪੁਣਦੇ ਹਾਂ। ਜਿਹੜਾ ਕਡੋਲਾ ਹੋਇਆ ਕੋਈ ਨਿਕਲ ਜੂਗਾ ਸਾਰਾ, ਤਾਂ ਫੇਰ ਪਾਣਾ ਪਾਵਾਂਗੇ ਵਿੱਚ। ਪੁਣ ਕੇ ਗੁੜ ਨੂੰ ਪੁਣ ਕੇ ਫਿਰ ਹੁਣ ਅਸੀਂ ਵਿੱਚ ਪਾਵਾਂਗੇ ਇਹਦੇ ਆਟਾ। ਦੇਖ ਪੁਣਿਆ ਗਿਆ ਗੁੜ ਤਾਂ।
ਚੱਲ ਥੱਲੇ ਰਹਿ ਗਿਆ। ਇਹਦੇ ਚ ਹੀ ਪਾ ਲਾ।
ਹੁਣ ਆਟਾ ਪਾ ਲਾਂਗੇ ਵਿੱਚ ਅਸੀਂ। ਥੋੜ੍ਹਾ ਛਾਨਣ ਵਾਲਾ ਰਹਿ ਗਿਆ ਸੀ, ਉਹ ਵੀ ਛਾਨ ਲਿਆ। ਤਾਂ ਕਿਲੋ ਗੁੜ 'ਚ ਦੋ ਕਿਲੋ ਆਟਾ ਪੈਂਦਾ, ਜਿਵੇਂ ਤੁਸੀਂ ਜਿੰਨੇ ਵੀ ਬਣਾਉਣੇ ਉਸ ਹਿਸਾਬ ਨਾਲ ਕਿ ਡਬਲ ਆਟਾ ਪੈਣਾ ਹੈ। ਕਿਲੋ ਗੁੜ ਦੋ ਕਿਲੋ ਆਟਾ, ਜੇ ਕਿਲ ਅੱਧਾ ਕਿਲੋ ਗੁੜ ਆ ਤਾਂ ਕਿਲੋ ਆਟਾ। ਅਤੇ ਹੁਣ ਅਸੀਂ ਇਹਨੂੰ ਥੋੜ੍ਹਾ ਜਿਹਾ ਕੜਛੀ ਨਾਲ ਹਿਲਾਉਂਦੇ ਹਾਂ, ਪਰ ਫਿਰ ਵੀ ਗੰਢਾਂ ਜਿਹੀਆਂ ਰਹਿ ਜਾਂਦੀਆਂ ਕਰਕੇ ਹੱਥ ਨਾਲ ਮਾਰਨਾ ਪੈਣਾ ਹੱਥ ਵਿੱਚ ਥੋੜ੍ਹਾ ਜਿਹਾ। ਹੁਣ ਅਸੀਂ ਦੇਖ ਖੋਰੀ ਜਾਂਦੇ ਆਟੇ ਨੂੰ ਸਾਰਾ ਪਾ ਕੇ, ਤਾਂ ਫਿਰ ਥੋੜ੍ਹਾ ਚਿਰ ਲੱਗ ਜਾਂਦਾ ਆਟਾ ਕੋਰਨ 'ਤੇ ਸਾਡੇ। ਚੱਲ ਓਨਾ ਚਿਰ ਆਪਾਂ ਗੱਲ ਕਰਦੇ ਹਾਂ ਕਿ ਸਾਡੇ ਚੈਨਲ ਨੂੰ ਸਪੋਰਟ ਕਰੋ ਤੁਸੀਂ, ਲਾਇਕ, ਕਮੈਂਟ, ਸ਼ੇਅਰ, ਸਬਸਕ੍ਰਾਈਬ ਕਰਿਆ ਕਰੋ ਪਲੀਜ਼। ਸੰਗਿਆ ਨਾ ਕਰੋ ਤੁਸੀਂ ਸਬਸਕ੍ਰਾਈਬ ਕਰਦੇ ਕਿ ਕਰਦਿਆ ਕਰੋ ਤੁਸੀਂ। ਇੰਨੇ ਚੈਨਲਾਂ ਨੂੰ ਹੋਰ ਵੀ ਕਰਦੇ ਹੀ ਆ ਨਾ, ਸਾਡੇ ਨੂੰ ਵੀ ਕਰਦਿਆ ਕਰੋ ਪਲੀਜ਼। ਤਾਂ ਹੁਣ ਅਸੀਂ ਗੁੜ ਨੂੰ ਕੋਰੀ ਜਾਂਦੇ ਹਾਂ ਆਟੇ ਨੂੰ ਗੁੜ ਦੇ ਵਿੱਚ। ਹੁਣ ਬਸ ਹੁਣ ਹੱਥ ਨਾਲ ਹੀ ਕੋਰਾਂਗੇ ਚੰਗੀ ਤਰੀਕੇ, ਗੰਢਾਂ ਜਿਹੀਆਂ ਮਾਰ ਲਾਂਗੇ ਸਾਰੀਆਂ ਜਿਹੀਆਂ। ਗ੍ਰੈਂਡਰ ਕਰ ਜੇ ਜੇ ਤੁਹਾਡੇ ਗ੍ਰੈਂਡਰ ਹੈਗਾ ਜਾਂ ਉਹ ਕੇਕ ਬਣਾਉਣ ਵਾਲਾ ਕਰਨ ਵਾਲਾ ਜਿਹੜਾ ਹੁੰਦਾ ਫੈਂਟਣ ਜੇ ਵਾਲਾ, ਉਹਦੇ ਨਾਲ ਵੀ ਫੈਂਟ ਸਕਦੇ, ਪਰ ਸਾਡੇ ਕੱਢਣ ਦੇ ਤੋੜੇ ਅਸੀਂ ਨਹੀਂ ਬਣਾਏ। ਹੁਣ ਅਸੀਂ ਪੂੜੇ ਬਣਾਉਣੇ। ਦੇਖ ਦੇਖ ਜਿਵੇਂ ਅੱਗੇ ਬਣਾਉਂਦੇ ਸੀ ਬੀਬੀ ਹੋਣੇ, ਉਵੇਂ ਬਣਾਉਂਦੇ ਅਸੀਂ। ਪਿੱਪਲ ਦੇ ਪੱਤੇ ਦੇ ਨਾਲ ਤਵੇ ਦੇ ਉੱਤੇ ਉਹਨੂੰ ਵੱਡਾ ਕਰਦੇ ਹਾਂ ਹੌਲੀ ਹੌਲੀ। ਤਾਂ ਫਿਰ ਅਸੀਂ ਡੱਕੇ ਦੇ ਨਾਲ ਲੀਰ ਬੰਨ੍ਹ ਕੇ ਸੋਹਣੇ ਕੱਪੜੇ ਦੀ, ਧੋਤੇ ਸਮਾਰੇ ਦੀ, ਤਾਂ ਫਿਰ ਉਹ ਤੇਲ ਲਾਵਾਂਗੇ। ਹੁਣ ਅਸੀਂ ਦੇਖ ਉਵੇਂ ਕਰੀ ਜਾਂਦੇ ਜਿਵੇਂ ਮਾਤਾ ਦੀ ਰੀਸ ਕਰ ਰਹੇ ਹਾਂ ਅਸੀਂ। ਮਾਤਾ ਤਾਂ ਨਹੀਂ ਗੀ, ਪਰ ਚਲੋ ਰੀਸ ਕਰ ਰਹੇ ਹਾਂ ਹੁਣ ਉਹਦੀ, ਉਹ ਜਿਵੇਂ ਕਰਦੀ ਸੀਗੀ। ਅਤੇ ਦੇਖ ਹੁਣ ਡੱਕੇ ਨਾਲ ਲਾ ਲਾਂਗੇ ਤੇਲ, ਫਿਰ ਪੂੜੇ ਬਣਾਵਾਂਗੇ ਅਸੀਂ।
ਬਹੁਤ ਵਧੀਆ ਪੂੜੇ ਬਣੇ ਸਾਡੇ। ਤੁਸੀਂ ਵੀ ਬਣਾ ਕੇ ਦੇਖਿਆ ਕਰੋ ਇਵੇਂ, ਜਿਵੇਂ ਜਿਵੇਂ ਅਸੀਂ ਬਣਾਉਣੇ ਉਵੇਂ ਕਰਕੇ ਦੇਖਿਆ ਕਰੋ ਪਲੀਜ਼। ਸੌਖੇ ਤਰੀਕੇ ਨਾਲ ਜੇ ਕੁਝ ਪੁੱਛਣਾ ਹੋਵੇ ਉਹ ਵੀ ਦੱਸ ਦਿਆ ਕਰੋ ਕਿ ਸਾਨੂੰ ਸੌਖੇ ਤਰੀਕੇ ਨਾਲ ਦੱਸ ਦਿਓ, ਫਿਰ ਉਵੇਂ ਦੱਸ ਦਿਆਂਗੇ। ਕਿ ਅਸੀਂ ਚੁੱਲ੍ਹੇ ਦੇ ਉੱਤੇ ਚੁੱਲ੍ਹਾ ਰੱਖ ਲਿਆ ਸੀਗਾ ਕਿ ਮੈਥੋਂ ਥੱਲੇ ਬੈਠ ਨਹੀਂ ਜਾਂਦਾ ਸੀਗਾ, ਕਿ ਮੈਂ ਬੈਠੀ ਸੀਗੀ ਚੇਅਰ 'ਤੇ, ਬੈਂਚ ਜਾਂ ਉਹਦੇ 'ਤੇ ਬੈਠ ਗਈ ਸੀਗੀ, ਤਾਂ ਉੱਚਾ ਕਰ ਲਿਆ ਸੀ ਮੈਂ ਆਪਦੇ ਕੋਲੇ। ਫੂਕਾਂ ਮਾਰ ਮਾਰ ਅਸੀਂ ਅੱਗ ਮਚਾਉਂਦੇ ਸੀ ਮੀਂਹ ਪਿਆ ਕਰਕੇ। ਮੀਂਹ ਬਹੁਤ ਜ਼ਿਆਦਾ ਆਇਆ ਸੀਗਾ ਕਿ ਦਿਨ ਵੀ ਸੀਗਾ ਹੀ ਪੂੜਿਆਂ ਵਾਲਾ ਜਾਂ ਮੱਠੀਆਂ ਗੁਲਗੁਲਿਆਂ ਵਾਲਾ ਸੀਗਾ ਜ਼ਰੂਰ। ਫਿਰ ਅਸੀਂ ਸੋਚਿਆ ਪੂੜੇ ਬਣਾ ਲੈਂਦੇ ਹਾਂ, ਹੁਣ ਜਿੱਦੇ ਫੇਰ ਮੀਂਹ ਆਇਆ ਉੱਦੇ ਬਣਾਵਾਂਗੇ ਅਸੀਂ ਮੱਠੀਆਂ ਗੁਲਗੁਲੇ। ਹੁਣ ਸਾਡੀ ਅੱਗ ਬੁਝ ਗਈ ਆ, ਹੁਣ ਅਸੀਂ ਫੂਕਾਂ ਮਾਰ ਮਾਰ ਕੇ ਅੱਗ ਮਚਾਉਂਦੇ ਹਾਂ। ਦੇਖ, ਪੁਰਾਣੀਆਂ ਯਾਦਾਂ ਤਾਜ਼ਾ ਕਰ ਰਹੇ ਹਾਂ। ਚੁੱਲ੍ਹੇ 'ਤੇ ਹੁਣ ਕੋਈ ਪੂੜੇ ਬਣਾਉਂਦਾ ਹੀ ਨਹੀਂ, ਗੈਸ 'ਤੇ ਬਣਾ ਕੇ ਮਿੰਟ ਕੁ ਲੱਗਦਾ। ਪਰ ਜਿਹੜਾ ਚੁੱਲ੍ਹੇ ਦੇ ਉੱਤੇ ਬਣਾਉਣ ਦਾ ਸਮਾਨ, ਕੋਈ ਵੀ ਸਬਜ਼ੀ ਦਾਲ ਮਜ਼ਾ ਆਉਂਦਾ ਨਾ, ਉਹ ਗੈਸ 'ਤੇ ਨਹੀਂ ਆਉਂਦਾ ਗਾ। ਚੁੱਲ੍ਹੇ ਨੇ ਆਪਦੇ ਤਰੀਕੇ ਨਾਲ ਰਿੰਨਣਾ ਅਤੇ ਗੈਸ ਨੇ ਆਪਦੇ ਨਾਲ ਰਿੰਨਣਾ, ਉਹ ਵੀ ਤੁਸੀਂ ਦੇਖ ਲਿਆ ਕਰੋ, ਥੋੜ੍ਹਾ ਜਿਹਾ ਤਰੀਕਾ ਵੇਖ ਕੇ ਇੱਕ ਵਾਰੀ ਕਰਕੇ ਟਰਾਈ ਕਰਿਆ ਕਰੋ। ਹੁਣ ਪੂੜੇ ਅਸੀਂ ਬਣਾ ਲਏ ਆ ਤਕਰੀਬਨ। ਇਹ ਸਾਡਾ ਵੀਡੀਓ ਮੈਂ ਥੋੜ੍ਹਾ ਲੇਟ ਹੋ ਗਿਆ ਸੀਗਾ। ਅਤੇ ਦੇਖੋ ਹੁਣ ਤੁਸੀਂ ਖਾਓ ਆ ਕੇ ਪੂੜੇ। ਤਾਂ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ। ਮੀਂਹ ਦੇਖੋ ਸਾਡਾ ਕਿੰਨਾ ਪਈ ਜਾਂਦਾ ਏ। ਲਾਇਕ ਕਮੈਂਟ ਸ਼ੇਅਰ ਜ਼ਰੂਰ ਕਰੋ। ਦੇਖੋ ਮੀਂਹ ਕਿੰਨਾ ਸੋਹਣਾ ਹੈ, ਦੇਖ ਸਾਰੇ ਪਾਣੀ ਆ ਗਿਆ। ਇਹ ਜੇ ਮੌਸਮ ਤਾਂ ਮੱਲੋ ਮੱਲੀ ਚਿੱਤ ਕਰਦਾ ਨਾ ਕੁਛ ਬਣਾ ਕੇ ਖਾਈਏ। ਬਾਏ।
ਜੀ ਹੁਣ ਤੁਸੀਂ ਅਸੀਂ ਪੂੜੇ ਬਣਾ ਲਏ ਆ ਤੇ ਤੁਸੀਂ ਵੀ ਸਾਡੇ ਤਰੀਕੇ ਨਾਲ ਬਣਾ ਕੇ ਸਾਨੂੰ ਦੱਸਿਓ ਕਿ ਕਿਵੇਂ ਬਣਾਉਣੇ ਆ। ਤਾਂ ਅਸੀਂ ਪਿੱਪਲ ਦੇ ਪੱਤੇ ਦੇ ਨਾਲ ਉਹਨੂੰ ਹਿਲਾਇਆ, ਜਿਵੇਂ ਜਿਵੇਂ ਅੱਗੇ ਪੁਰਾਣੇ ਕਰਦੇ ਹੁੰਦੇ ਸੀ ਉਵੇਂ ਉਵੇਂ ਕੀਤਾ, ਜਿਵੇਂ ਬੀਬੀ ਕਰਦੀ ਹੁੰਦੀ ਸੀ ਅਸੀਂ ਉਵੇਂ ਹੀ ਬਣਾਇਆ ਸਾਰਾ ਕੁਛ। ਤੇ ਸਾਡੇ ਚੈਨਲ ਨੂੰ ਤੁਸੀਂ ਲਾਇਕ, ਕਮੈਂਟ, ਸ਼ੇਅਰ, ਸਬਸਕ੍ਰਾਈਬ ਕਰਿਆ ਕਰੋ ਪਲੀਜ਼। ਤਾਂ ਸਾਡੇ ਚੈਨਲ ਨੂੰ ਤੁਹਾਡੀ ਬਹੁਤ ਜ਼ਿਆਦਾ ਜ਼ਰੂਰਤ ਹੈ। ਤੇ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੇ ਮਹਾਰਾਜ ਕਰੇ ਅਸੀਂ ਸਾਰੇ ਠੀਕ ਠਾਕ ਹਾਂ, ਕਿ ਬਾਬਾ ਤੁਹਾਨੂੰ ਵੀ ਠੀਕ ਠਾਕ ਰੱਖੇ। ਆਪਾਂ ਨੈਕਸਟ ਵੀਡੀਓ ਨਾਲ ਫੇਰ ਮਿਲਦੇ ਹਾਂ। ਸਤਿ ਸ੍ਰੀ ਅਕਾਲ ਜੀ।